ਖਾਲਸਾ ਜੀ, ਮੈਂ ਸੰਤਾਂ ਦੇ ਨਾਲ ਸੀ, ਸ਼੍ਰੀਮਾਨ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਤੇ ਦਿੱਲੀ
ਠੰਡਾ ਛੋ ਗਿਆ ਜਦੋਂ ਪਤਾਸਿਆਂ ਨੂੰ। ਰਾਣੀਏ, ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ।
ਅਸਲੇ ਦੇ ਨਾਲ ਜੋੜ ਲੈਸਿਆ, ਉਹਦੀ ਸ਼ੇਰਾਂ ਵਾਲੀ ਲੁੱਕ ਤੇ ਡਰੈਸਿਆ, ਸਾਡੇ ਵਰਗਿਆਂ ਲਈ ਮੌਤ ਦਾ ਦਰੇਚਿਆ, ਵੇਖ ਜ਼ਖਮਾਂ ਤੋਂ ਛਿੱਲਦਾ ਖਰੰਡ ਰਾਣੀਏ, ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ।
ਸਿੱਖਾਂ ਦੀ ਜਵਾਨੀ ਉੱਤੇ ਛਾ ਰਿਹਾ, ਜਿਹੜਾ ਸਿੱਖਾਂ ਦੀ ਜਵਾਨੀ ਉੱਤੇ ਛਾ ਰਿਹਾ, ਮੁੰਡੇ ਹਿੰਦੂਆਂ ਦੇ ਗਲ ਨਾਲ ਲਾ ਰਿਹਾ, ਨੌਜਵਾਨਾਂ ਨੂੰ ਹੱਕਾਂ ਲਈ ਭੜਕਾ ਰਿਹਾ। ਉਹਦੇ ਭਾਸ਼ਣਾਂ ਦੀ ਗੱਲਬਾਤ ਐਂਡ ਰਾਣੀਏ, ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ।
ਤੇਰੇ ਕੋਲ ਜਿੱਤ ਲੈਣੀ ਸੌਖੀ ਏ, ਉਹਦੇ ਮੂਹਰੇ ਹਿੱਕ ਢਾਹੁਣੀ ਬੜੀ ਔਖੀ ਏ। ਗੱਲ ਨਾਲ ਦੇ ਸਿੰਘਾਂ ਦੀ ਵੀ ਅਨੋਖੀ ਏ, ਇਹ ਖਾੜਕੂ ਨਹੀਂ ਹੁਣ ਤੈਥੋਂ ਬੈਂਡ ਰਾਣੀਏ, ਛਾਇਆ ਤੀਰ ਵਾਲੇ ਬਾਬੇ
ਦੇ ਕੜੇ, ਉਹ ਪੰਜੇ ਹੀ ਸਤਿਗੁਰੂ ਜੀ ਨੇ ਆਵਾਜ਼ ਦੇ ਕੇ ਆਖਿਆ, ਆਓ ਮੇਰੇ ਪੰਜ ਪਿਆਰਿਓ, ਸੰਗਤਾਂ ਨੂੰ ਦਰਸ਼ਨ ਦਿਓ। ਜਿਹੜੇ ਭੱਜ ਕੇ ਦੂਰ ਗਏ ਸੀ, ਇੱਧਰ ਉੱਧਰ ਸਨ, ਉਹਨਾਂ ਵੇਖਿਆ ਵੱਢ ਤੇ ਲਏ ਸੀ, ਤੇ ਆਹ ਕੀ ਬਣ ਗਿਆ, ਇਹ ਜਿਉਂਦੇ ਕਿੱਦਾਂ ਹੋ ਗਏ? ਅਸੀਂ ਵੀ ਤਰਕਵਾਦੀ, ਜਿਨ੍ਹਾਂ ਦੇ ਦਿਲ 'ਚ ਯਕੀਨ ਹੀ ਨਹੀਂ ਗੁਰੂ ਤੇ, ਵੀ ਗੁਰੂ ਵੱਢ ਕੇ ਕਿਵੇਂ ਮੁੜ ਕੇ ਜਿਉਂਦਾ ਕਰ ਸਕਦਾ ਹੈ। ਤੇ ਫਿਰ ਗੁਰੂ ਕੀ ਆ? ਉਦਾਂ ਹੀ ਤੁਰੇ ਫਿਰਦੇ ਅਸੀਂ ਗੁਰੂ ਦੇ ਮਗਰ। ਸਤਿਗੁਰ ਮੇਰਾ ਮਾਰ ਜਿਵਾਲੇ, ਮਿਰਤਕ ਕੋ ਪਾਇਓ ਤਨ ਸਾਸਾ। ਜੋ ਪ੍ਰਮਾਤਮਾ ਕਰ ਸਕਦਾ ਨਾ। ਆ ਕਹਿੰਦੇ ਕੋਈ ਜਾਣਦਾ ਸੀ ਵੀ ਆ ਜਹਾਜ਼ ਵੀ ਬੰਦ ਹੋ ਜਾਣਗੇ, ਆ ਕਰੋਨਾ ਜਿਹਾ ਆਇਆ? ਕੋਈ ਇਹ ਸੋਚ ਸਕਦਾ ਹੈ?
ਕੱਸੇ ਗਈ ਗਾਤਰੇ ਤੇ ਲੱਗੀ ਕਮਰ ਕੱਸੇ, ਛੇ ਛੇ ਚੱਕਰ ਦਮਾਲੇ ਤੇ ਝਾੜ ਦਿੱਤੇ। ਕਲਗੀ ਵਾਲੇ ਨੇ ਜਿਨ੍ਹਾਂ ਦੇ ਇਲਮ ਪੜ੍ਹ ਲਏ, ਵਰਕੇ ਦੁਈ ਤੋਂ ਬੈਤ ਦੇ ਪਾੜ ਦਿੱਤੇ।
ਹੋ ਗਈ ਰਸਤਾ ਸਾਫ਼ ਦਿਸਿਆ, ਬੰਦੇ ਸ਼ਰ੍ਹਾ ਦੀ ਸ਼ਰੀਅਤ ਰਸਿਆਂ ਨੂੰ, ਉਦੋਂ ਪਾਣੀ ਨੂੰ ਅਣਖ ਦੀ।
ਪੰਜ ਬਾਣੀਆਂ ਪੜ੍ਹੀਆਂ ਗਈਆਂ, ਆਬੇ ਹਯਾਤ ਤਿਆਰ ਕੀਤਾ ਜਾਂਦਾ। ਇੱਕ ਸਵਾਲ ਉੱਥੇ ਉਸ ਵੇਲੇ ਦਾ ਜਿਹੜਾ ਇਸਲਾਮ ਵਾਲਿਆਂ ਦਾ ਵੱਡਾ ਸੀ, ਉਹਨੂੰ ਵੀ ਮਹਾਂਪੁਰਖ ਮਿਲਣ ਗਏ, ਉਹ ਵੀ ਆਇਆ ਸੀ। 81 ਦੀ ਸ਼ਾਇਦ ਗੱਲ। ਉੱਥੇ ਤਿੰਨ ਸਵਾਲ ਸੀ। ਇੱਕ ਤੇ ਸਿੱਖਾਂ ਦਾ ਸੀ ਵੀ ਸ਼ਸਤਰ, ਸੰਤਾਂ ਦਾ ਕੰਮ ਪ੍ਰਚਾਰ ਕਰਨਾ ਕਿ ਸ਼ਸਤਰ ਚਲਾਉਣੇ ਆ।
ਦੋ ਸਵਾਲ ਬੀਬੀਆਂ ਦੇ ਸੀ ਵੀ ਸਾਨੂੰ ਪੰਜਾਂ ਪਿਆਰਿਆਂ ਵਿੱਚ, ਇਹ ਜਦੋਂ ਅਸੀਂ ਤਾਂ ਵਿਆਹਾਂ ਤੇ ਵੀ ਅੱਗੋਂ ਪਿੱਛੋਂ ਹੀ ਜਾਂਦੇ, ਪਹਿਲਾਂ ਬੁਕਿੰਗ ਹੋਈ ਹੁੰਦੀ। ਸੋ ਉਹਨਾਂ ਵੱਲੋਂ 500 ਰੁਪਏ ਉਹ ਭੇਜ ਗਏ। ਉਹਨਾਂ ਦੇ ਭਾਈ ਸਾਹਿਬ, ਸਾਰੇ ਪਰਿਵਾਰ ਵੱਲੋਂ, ਆਈ ਹੋਈ ਸੰਗਤ, ਪ੍ਰਬੰਧਕ ਕਮੇਟੀ ਵੱਲੋਂ, ਗੁਰੂ ਕੀ ਸੰਗਤ ਵੱਲੋਂ, ਭੈਣਾਂ ਤੇ ਵੀਰਾਂ ਵੱਲੋਂ, ਨੌਜਵਾਨਾਂ ਵੱਲੋਂ ਬੇਅੰਤ ਮਾਮਲੇ ਗੁਰੂ ਕੇ ਇਤਿਹਾਸ ਦੇ ਸਤਿਕਾਰ ਵਿੱਚ ਆਏ। ਆਓ ਛੇਤੀ ਦੇ ਨਾਲ ਮਹਾਂਪੁਰਖਾਂ ਦੀ ਕਿਹੜੀ ਜਿਹੜੀ ਮਰਜ਼ੀ ਕਰੋ।
ਚਿੱਠੀ ਲਿਖੀ ਇੱਕ ਦਾਰਾ ਦਿੱਲੀ ਵੱਲ ਨੂੰ, ਰਾਜ ਤੇਰੇ ਹੱਥੋਂ ਜਾਣਾ ਵੀ।
ਤੋਂ ਸਿੱਖ ਬਣੇ ਆ, ਇਹ ਕੇਸਾਧਾਰੀ ਹਿੰਦੂ ਆ। ਤੇ ਮਹਾਂਪੁਰਖਾਂ ਨੇ ਆਖਿਆ ਸੀ ਵੀ ਇੱਕ ਬੱਚਾ ਲਾਇਓ ਇਸਲਾਮ ਵਾਲਿਆਂ ਦਾ, ਇੱਕ ਲਾਇਓ ਹਿੰਦੂਆਂ ਦਾ, ਇੱਕ ਸਾਡਾ ਲਾਇਓ। ਉਹਨਾਂ ਤਿੰਨਾਂ ਨੂੰ ਜਨਮ ਤੋਂ ਇੱਕ ਇਕੱਠੇ ਕਰ ਦਿਓ, ਉਹਨਾਂ ਦੀ ਦੇਖਭਾਲ ਕੀਤੀ ਜਾਵੇ। ਜਦੋਂ ਉਹ ਵੱਡੇ ਹੋਣ, ਹਿੰਦੂ ਆਪਣਾ ਤੋਂ ਸਿੱਖ ਬਣੇ ਆ, ਇਹ ਕੇਸਾਧਾਰੀ ਹਿੰਦੂ ਆ। ਤੇ ਮਹਾਂਪੁਰਖਾਂ ਨੇ ਆਖਿਆ ਸੀ ਵੀ ਇੱਕ ਬੱਚਾ ਲਾਇਓ ਇਸਲਾਮ ਵਾਲਿਆਂ ਦਾ, ਇੱਕ ਲਾਇਓ ਹਿੰਦੂਆਂ ਦਾ, ਇੱਕ ਸਾਡਾ ਲਾਇਓ। ਉਹਨਾਂ ਤਿੰਨਾਂ ਨੂੰ ਜਨਮ ਤੋਂ ਇੱਕ ਇਕੱਠੇ ਕਰ ਦਿਓ, ਉਹਨਾਂ ਦੀ ਦੇਖਭਾਲ ਕੀਤੀ ਜਾਵੇ। ਜਦੋਂ ਉਹ ਵੱਡੇ ਹੋਣ, ਹਿੰਦੂ ਆਪਣਾ, ਸਾਡੇ ਵੀ ਕਈ ਵਿੱਚ ਭੁੱਲੇ ਭਟਕੇ ਜਿਹੜੇ ਆਖੀ ਜਾਂਦੇ ਆ ਵੀ ਇਹ ਕੇਸਾਧਾਰੀ ਸਿੱਖ ਹੈ। ਖੈਰ, ਤੇ ਬੀਬੀਆਂ ਦੇ ਸਵਾਲਾਂ ਦਾ ਜਵਾਬ ਉਹਨਾਂ ਨੇ ਸਟੇਜ ਤੇ ਦਿੱਤਾ ਸੀ ਵੀ ਉਦੋਂ ਕੱਲਾ ਇਹ ਨਹੀਂ ਸੀ ਆਖਿਆ ਵੀ ਸਿੱਖ ਵੀ ਬੰਦੇ ਹੀ ਉੱਠਣ, ਉਹਦੇ ਵਿੱਚ ਸਤਿਕਾਰਯੋਗ ਸਾਡੀਆਂ ਬੀਬੀਆਂ ਵੀ ਬੈਠੀਆਂ ਸੀ। ਇਹ ਮਹਾਂਪੁਰਖਾਂ ਦਾ ਜਵਾਬ ਹੈ। ਉਹਨਾਂ ਆਖਿਆ ਜੇ ਕਿਤੇ ਤੁਹਾਡੇ ਕੋਈ ਉੱਠ ਕੇ ਇੱਕ ਸਿਰ ਦੇ ਦਿੰਦੀ ਤੇ ਤੁਹਾਨੂੰ ਵੀ ਪੰਜਾਂ ਪਿਆਰਿਆਂ ਦਾ ਪ੍ਰਸ਼ਾਦ ਤੇ ਪੰਜਾਂ ਪਿਆਰਿਆਂ 'ਚ ਲਾਇਆ ਜਾ ਸਕਦਾ। ਮਹਾਂਪੁਰਖਾਂ ਨੇ ਜਵਾਬ ਦਿੱਤਾ ਸੀ। ਖੈਰ, ਮੈਂ ਬੇਨਤੀ ਕਰ ਅਬੁੱਲ ਤਰਾਨੀ ਕਈ
ਹੱਥ ਆ ਗਈ। ਉਸ ਬੀਬੀ ਰੇਸ਼ਮ ਕੌਰ ਨੇ ਅਕਾਲ ਪੁਰਖ ਦਾ ਭਾਣਾ ਮੰਨ ਕੇ ਆਪਣੇ 13 ਮਹੀਨਿਆਂ ਦੇ ਬੱਚੇ ਦੀਆਂ ਹੱਡੀਆਂ ਝੋਲੀ ਵਿੱਚ ਪਾ ਲਈਆਂ। ਇਹ ਉਹ ਕਲਗੀਧਰ ਨੇ ਜੋ ਖਾਲਸਾ ਸਾਜਿਆ ਸੀ, ਉਹਨਾਂ ਨੇ ਜ਼ਾਲਮਾਂ ਦੀ ਵਾਕਿਆ ਹੀ ਤੇਗ ਜਿਹੜੀ ਉਹਦੇ ਮੂੰਹ ਮੋੜ ਤੇ, ਤਲਵਾਰ ਦੇ ਮੂੰਹ ਮੋੜ ਦਿੱਤੇ। ਗੁਰੂ ਪਿਆਰੀ ਸਾਧ ਸੰਗਤ ਜੀ, ਯਾਦ ਰੱਖਿਓ, ਕੇਵਲ ਤੇ ਕੇਵਲ ਗੁਰੂ ਵੱਲ ਨੂੰ ਮੂੰਹ ਲੈ ਕੇ ਤੁਰੇ ਚੱਲੋਗੇ ਤੇ ਤੁਹਾਨੂੰ ਕੋਈ ਸਿੱਟਣ ਵਾਲਾ ਨਹੀਂ। ਜੇ ਆਪਾਂ ਥਾਂ ਥਾਂ ਤੇ ਭਟਕਾਂਗੇ ਤੇ ਪੱਲੇ ਵੀ ਕੁਛ ਨਹੀਂ ਪੈਣਾ। ਮੈਂ ਆਈਆਂ ਹੋਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਗੁਰੂ ਦੇ ਚਰਨ ਪਰਸੇ। ਗੁਰੂ ਪਿਆਰੀ ਸਾਧ ਸੰਗਤ ਜੀਓ, ਯਾਦ ਰੱਖਿਓ ਕਿ ਜਿਹੜਾ ਅੰਮ੍ਰਿਤ ਵੇਲੇ ਉੱਠ ਕੇ ਇੱਕ ਜਪਜੀ ਸਾਹਿਬ ਪੜ੍ਹ ਲੈਂਦਾ ਨਾ, ਕਹਿੰਦੇ ਬਾਬਾ ਨਾਨਕ ਉਹਦੀ ਬਾਂਹ ਨਹੀਂ ਛੱਡਦਾ, ਉਹਨੂੰ ਆਪਣੇ ਗਲੇ ਲਾ ਕੇ ਰੱਖਦਾ, ਉਹਦੇ ਸਾਰੇ ਕਾਰਜ ਜਿਹੜੇ ਆ ਮਹਾਰਾਜ ਪੂਰੇ ਕਰਦਾ। ਦੂਸਰੀ ਰਹੀ ਗੱਲ, ਸੱਚੇ ਪਾਤਸ਼ਾਹ ਕਿਰਪਾ ਕਰਨ, ਬੜੀ ਕਿਰਪਾ ਕੀਤੀ ਤੁਸੀਂ ਸੰਗਤਾਂ ਨੇ ਸਾਡੇ ਪ੍ਰਬੰਧਕਾਂ ਤੇ, ਸੇਵਾਦਾਰ ਕਹਿ ਲਓ, ਪ੍ਰਬੰਧਕ ਕਹਿ ਲਓ, ਤੁਸੀਂ ਸਾਨੂੰ 30-35 ਸਾਲ ਦਾ ਸਮਾਂ ਦਿੱਤਾ ਸੇਵਾ ਕਰਨ ਦਾ। ਇਹ ਥੋੜਾ ਨਹੀਂ ਹੁੰਦਾ, ਬਹੁਤ। ਇਹ ਤੁਸੀਂ ਕਿਰਪਾ ਕਰਕੇ ਇੰਨਾ ਸਮਾਂ ਬਖਸ਼ਿਸ਼ ਕੀਤਾ। ਮੈਂ 2018 ਚ ਸਭ ਤੋਂ ਪਹਿਲਾਂ ਕਿਹਾ ਸੀ ਕਿ ਜੇ ਕੋਈ ਸੇਵਾ ਕਰਨੀ ਚਾਹੁੰਦੇ ਆ ਤੇ ਸਾਤੋਂ ਸੇਵਾ ਲੈ ਲਓ। ਤਕਰੀਬਨ 7 ਸਾਲ ਹੋ ਗਏ, ਬਾਰ-ਬਾਰ ਮੈਂ ਜਾਂ ਵਿਸਾਖੀ ਤੇ ਹਰ ਸਾਲ ਅਨਾਉਂਸ ਕਰਦਾ ਹੁੰਨਾ ਵੀ ਇਹ ਗੁਰੂ ਘਰ ਦੀ ਸੇਵਾ ਆ, ਕੋਈ ਵੀ ਚਾਹਵਾਨ ਸੱਜਣ ਵਿਅਕਤੀ ਇੱਥੇ ਆ ਕੇ ਉਹ ਸੇਵਾ। ਕੀ ਫਤਿਹ। ਇਹ ਸਨ ਗਿਆਨੀ ਕੇਵਲ ਸਿੰਘ ਜੀ ਮਹਿਤੇ ਦਾ ਕਵੀਸ਼ਰੀ ਜਥਾ। ਸੱਚ ਜਦੋਂ ਸ਼ੁਰੂ ਕੀਤਾ ਤੇ ਸੰਗਤਾਂ ਤੋਂ ਬੈਠੇ ਤੋਂ ਟਿਕਾਅ ਦਾ ਪਤਾ ਲੱਗ ਜਾਂਦਾ ਕਿ ਸੰਗਤਾਂ ਐਨ ਇੰਨੇ ਪਿਆਰ ਤੇ ਸਤਿਕਾਰ ਦੇ ਨਾਲ ਇਹਨਾਂ ਨੇ ਬੰਨ੍ਹ ਕੇ ਰੱਖੀਆਂ ਤੇ ਸੰਗਤਾਂ ਨੇ ਇੱਧਰ ਉੱਧਰ ਵੀ ਨਹੀਂ ਦੇਖਿਆ। ਬੜੀ ਗੁਰੂ ਮਹਾਰਾਜ ਦੀ ਕਿਰਪਾ। ਮੈਂ ਗਿਆਨੀ ਕੇਵਲ ਸਿੰਘ ਮਹਿਤੇ ਨੂੰ ਕਹਿੰਦਾ ਕਿ ਤੁਸੀਂ ਵਧਾਈ ਦੇ ਪਾਤਰ ਹੋ। ਇਹ ਜੋੜੀ ਦੋਨੀ ਕੁੱਲਾਂ ਦੀ, ਪੰਜਾਬ ਦੀਆਂ ਕੁੱਲਾਂ, ਦੋਨੀ ਜੋੜੀ ਬੜੀ ਪਿਆਰੀ ਜੋੜੀ ਤੇ ਬੜੀਆਂ ਆਵਾਜ਼ਾਂ ਇਹਨਾਂ ਦੀਆਂ ਬੁਲੰਦ। ਸੱਚੇ ਪਾਤਸ਼ਾਹ ਕਿਰਪਾ ਕਰਨ ਕਿ ਤੁਸੀਂ ਇਹ ਜਿਹੜਾ ਸਾਨੂੰ ਆਪਦੇ ਕੀਮਤੀ ਸਮਾਂ ਕੱਢ ਕੇ ਜਿਹੜਾ ਸਮਾਂ ਦਿੱਤਾ, ਤੁਹਾਨੂੰ ਜੀ ਆਇਆਂ ਨੂੰ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮਹਾਰਾਜ ਚੜ੍ਹਦੀ ਕਲਾ। ਮੈਨੂੰ ਪਤਾ ਤੁਸੀਂ ਦੂਜੇ ਦੀਵਾਨ ਤੇ ਜਾਣਾ ਤੇ ਉੱਥੇ ਵੀ ਟਾਈਮ ਦੇ ਨਾਲ ਤੁਹਾਨੂੰ ਪਹੁੰਚਣਾ ਪੈਣਾ। ਗੁਰੂ ਪਿਆਰੀ ਸਾਧ ਸੰਗਤ ਜੀਓ, ਕਲਗੀਧਰ ਪਾਤਸ਼ਾਹ ਨੇ ਵਿਸਾਖੀ ਵਾਲੇ ਦਿਨ ਜੋ ਇਤਿਹਾਸ ਰਚਿਆ, ਜੋ ਕੌਤਕ ਤੁਸੀਂ ਸੁਣੇ, ਕਲਗੀਧਰ ਪਾਤਸ਼ਾਹ ਦਾ ਦੇਖੋ ਲੱਗਾ ਦੀਵਾਨ, ਜਿਸ ਦੀਵਾਨ ਦੇ ਵਿੱਚ ਲੱਗੇ ਵਿੱਚ ਰੋਜ਼ ਸੰਗਤਾਂ ਮਾਇਆ ਲੈ ਕੇ ਆਉਂਦੀਆਂ, ਧਨ ਲੈ ਕੇ ਆਉਂਦੀਆਂ, ਵਧੀਆ ਵਧੀਆ ਦੁਸ਼ਾਲੇ ਲੈ ਕੇ ਆਉਂਦੀਆਂ, ਵਧੀਆ ਵਧੀਆ ਸ਼ਸਤਰ ਲੈ ਕੇ ਆਉਂਦੀਆਂ। ਪਰ ਅੱਜ ਕਲਗੀਧਰ ਪਾਤਸ਼ਾਹ ਸਟੇਜ ਤੇ ਆ ਕੇ ਕਹਿੰਦੇ ਕਿ ਮੈਨੂੰ ਅੱਜ ਦੁਸ਼ਾਲਿਆਂ ਦੀ ਲੋੜ ਨਹੀਂ, ਮੈਨੂੰ ਅੱਜ ਸ਼ਸਤਰਾਂ ਦੀ ਹਜੇ ਲੋੜ ਨਹੀਂ, ਮੈਨੂੰ ਮਾਇਆ ਦੀ ਲੋੜ ਨਹੀਂ, ਮੈਨੂੰ ਅੱਜ ਕੁਛ ਹੋਰ ਚਾਹੀਦਾ। ਕਹਿੰਦੇ ਕਲਗੀਧਰ ਪਾਤਸ਼ਾਹ ਨੇ ਜਦੋਂ ਇਹ ਐਲਾਨ ਕੀਤਾ ਤੇ ਸੰਗਤਾਂ ਸੱਚੇ ਪਾਤਸ਼ਾਹ ਦੇ ਉਹ ਜਲਾਲ ਵਾਲੇ ਚਿਹਰੇ ਵੱਲ ਅਨੋਖਾ ਇੱਕ ਹੱਥ ਵਿੱਚ ਫੜੀ ਹੋਈ ਸ਼੍ਰੀ ਸਾਹਿਬ, ਕਹਿੰਦੇ ਐ ਟਕਟਕੀ ਲਗਾ ਕੇ ਦੇਖਣ ਲੱਗ ਪਏ ਵੀ ਅੱਜ ਸੱਚੇ ਪਾਤਸ਼ਾਹ ਨੇ ਕੀ ਮੰਗ ਲਿਆ। ਜਿਹੜੀਆਂ ਰੋਜ਼ ਸੰਗਤਾਂ ਇੰਨੀਆਂ ਵਸਤੂ ਲੈ ਕੇ ਆਉਂਦੀਆਂ, ਅੱਜ ਕਹਿ ਤਾ ਮੈਨੂੰ ਕਿਸੇ ਹੋਰ ਚੀਜ਼ ਦੀ ਲੋੜ ਵਾ। ਕਹਿੰਦੇ ਇੰਨੇ ਨੂੰ ਆਵਾਜ਼ ਆਈ ਕਿ ਅੱਜ ਮੈਨੂੰ ਸਿਰ ਚਾਹੀਦਾ। ਜਦੋਂ ਕਹਿੰਦੇ ਸਿਰ ਦੀ ਮੰਗ ਕੀਤੀ ਤੇ ਸੰਗਤਾਂ ਦੇ ਵਿੱਚ ਇੱਕਦਮ ਸੰਨਾਟਾ ਛਾ ਗਿਆ।
ਬਾਕੀ ਇਤਿਹਾਸ ਸਾਰਾ ਤੁਹਾਨੂੰ ਜਥੇ ਨੇ ਬੜਾ ਵਿਸਤਾਰ ਦੇ ਨਾਲ ਦੱਸਿਆ। ਗੁਰੂ ਪਿਆਰੀ ਸਾਧ ਸੰਗਤ, ਸੱਚੇ ਪਾਤਸ਼ਾਹ ਨੇ ਤੇਗ ਵਿੱਚੋਂ ਖਾਲਸਾ ਪ੍ਰਗਟ ਕੀਤਾ ਤੇ ਖਾਲਸੇ ਨੇ ਪ੍ਰਗਟ ਹੋ ਕੇ ਜ਼ਾਲਮ ਦੀ ਤੇਗ ਦਾ ਮੂੰਹ ਮੋੜ ਦਿੱਤਾ। ਇੱਕ ਤੁਹਾਨੂੰ ਮੈਂ 2 ਮਿੰਟ ਦੀ ਵਿਚਾਰ ਕਰਨੀ ਆ ਕਿ ਬੀਬੀ ਰੇਸ਼ਮ ਕੌਰ ਖਰੜ ਦੀ, ਚੰਡੀਗੜ੍ਹ ਦੇ ਨੇੜੇ, ਰੋਮਾਂ ਦੀ ਬੇਅਦਬੀ ਨਹੀਂ ਕਰਦਾ, ਅੱਜ ਤੋਂ ਮੈਂ ਨਸ਼ਾ ਕਿਸੇ ਤਰ੍ਹਾਂ ਦਾ ਨਹੀਂ ਕਰਦਾ, ਤੇ ਉਹਨੂੰ ਵੀ ਸਰੋਪੇ ਦੀ ਬਖਸ਼ਿਸ਼ ਕੀਤੀ ਜਾਣੀ ਆ। ਦੇਖੋ, ਬਣਾਓ ਮਨ ਕਿ ਮਹਾਰਾਜ ਕਿਰਪਾ ਕਰਨਗੇ, ਜਿਹੜੇ ਆਪਾਂ ਨਸ਼ੇ ਦੇ ਕੋਹੜ ਚੋਂ ਜਿਹੜੇ ਆ ਨਿਕਲ ਜਾਈਏ ਤੇ ਚੰਗੇ ਰਵਾਂਗੇ। ਜੇ ਕੋਈ ਵੀ ਪ੍ਰਾਣੀ ਅੱਜ ਤੋਂ ਰੋਮਾਂ ਦੀ ਬੇਅਦਬੀ ਨਹੀਂ ਕਰਦਾ ਜਾਂ ਉਹ ਨਸ਼ੇ ਦਾ ਤਿਆਗ ਕਰਦਾ, ਉਹਨੂੰ ਵੀ ਸਰੋਪੇ ਦੀ ਬਖਸ਼ਿਸ਼ ਦਿੱਤੀ ਜਾਣੀ ਆ। ਤੇ ਮੈਂ ਬੇਨਤੀ ਕਰਾਂ ਕਿ ਵੀਰ ਹਰਪ੍ਰੀਤ ਸਿੰਘ ਜੀ, ਉਹਨਾਂ ਨੇ ਵਾਅਦਾ ਕੀਤਾ ਸੀ ਕਿ ਅਸੀਂ ਅੱਜ ਤੋਂ ਲੈ ਕੇ ਰੋਮਾਂ ਦੀ ਬੇਅਦਬੀ ਨਹੀਂ ਕਰਾਂਗੇ, ਦਾੜ੍ਹਾ ਰੱਖਾਂਗੇ। ਉਹਨਾਂ ਨੇ ਦਾੜ੍ਹਾ ਪ੍ਰਕਾਸ਼ ਰੱਖਿਆ। ਮੈਂ ਬੇਨਤੀ ਕਰਾਂ ਹਰਪ੍ਰੀਤ ਸਿੰਘ ਜੀ, ਮੈਂ ਸਿੱਧਾ ਕਹਿ ਦਿੰਦਾ ਕਿ ਭਗਤਾਂ ਦੇ, ਉਹ ਆ ਕੇ ਜ਼ਰੂਰ ਆਪਣਾ ਸਟੇਜ ਤੇ ਆ ਕੇ ਸਰੋਪਾ ਲੈਣ ਜੀ। ਉਹਦੀ ਬੱਚੀ ਵੀ ਸੰਥਿਆ ਲੈਂਦੀ ਹੈ ਤੇ ਉਹਨਾਂ ਵੱਲੋਂ ਵੀ ਸੇਵਾ ਆਈ ਆ, ਉਹ ਵੀ ਆ ਕੇ ਸਰੋਪੇ ਦੀ ਬਖਸ਼ਿਸ਼ ਲੈਣ ਜੀ। ਸਰਦਾਰ ਗੁਰਮੁਖ ਸਿੰਘ ਜੀ ਖਾਲਸਾ, ਉਹਦੇ ਵੱਲੋਂ ਵੀ 500 ਰੁਪਏ ਦੀ ਸੇਵਾ ਕੀਤੀ ਹੋਈ, ਆ ਕੇ ਉਸ ਸਰੋਪੇ ਦੀ ਬਖਸ਼ਿਸ਼ ਲੈਣ ਜੀ। ਬੋਲੇ ਸੋ ਨਿਹਾਲ। ਸਰਦਾਰ ਅਜੀਤ ਸਿੰਘ ਵੱਲੋਂ 500 ਰੁਪਏ ਦੀ ਸੇਵਾ ਕੀਤੀ ਗਈ ਹੈ, ਉਹ ਵੀ ਆ ਕੇ ਗੁਰੂ ਦੀ ਬਖਸ਼ਿਸ਼ ਲੈਣ ਜੀ। ਸਰਦਾਰ ਗੁਰਮੁਖ ਸਿੰਘ ਜੀ ਸਾਬਕਾ ਸਰਪੰਚ, ਉਹਨਾਂ ਵੱਲੋਂ ਕੀਤੀ ਗਈ ਆ, ਉਹ ਵੀ ਆ ਕੇ ਆਪਣਾ ਸਰੋਪਾ ਲੈਣ ਜੀ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਸਰਦਾਰ ਬਹਾਦਰ ਸਿੰਘ ਜੀ ਬਾਰੀਆ, ਕਮੇਟੀ ਮੈਂਬਰ।
ਸਾਧ ਸੰਗਤ ਜੀ, ਤਕਰੀਬਨ 15 ਕੁ ਮਿੰਟ ਆਪਾਂ ਨੂੰ ਲੱਗ ਗਿਆ ਜੀ ਸਰੋਪਾ ਦਿੰਦਿਆਂ ਨੂੰ, ਪਰ ਹਜੇ ਤੱਕ ਨਾਂ ਕੋਈ ਨਹੀਂ ਆਇਆ ਜੀ ਮੇਰੇ ਕੋਲ, ਨਾ ਤਾਂ ਬੀਬੀਆਂ ਭੈਣਾਂ ਵੱਲੋਂ ਤੇ ਨਾ ਹੀ ਸਿੰਘਾਂ ਵੱਲੋਂ। ਸੋ ਸੰਗਤਾਂ ਬਹੁਤ ਦੇਰ ਤੋਂ ਬੈਠੀਆਂ ਆ, ਕਿਉਂਕਿ 2-3 ਘੰਟੇ ਹੋ ਗਏ ਦੀਵਾਨ ਸਜੇ ਹੋਇਆਂ ਨੂੰ।
ਸੋ ਨਿਹਾਲ, ਸਤਿ ਸ੍ਰੀ ਅਕਾਲ। ਸਮੁੱਚੀ ਗ੍ਰਾਮ ਪੰਚਾਇਤ ਵੱਲੋਂ ਕਿ ਤੁਸੀਂ ਤਿੰਨਾਂ ਦਿਨਾਂ ਤੋਂ ਹਾਜ਼ਰੀ ਭਰ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਹੁਣ ਸੰਗਤ ਇਸੇ ਤਰ੍ਹਾਂ ਟਿਕ ਜਾਵੇ। ਹੁਣ ਮੈਂ 2 ਮਿੰਟ ਵਾਸਤੇ ਫਿਰ ਸਰਦਾਰ ਗੁਰਦੀਪ ਸਿੰਘ ਜੀ ਨੂੰ ਕਹਿੰਦਾ ਕਿ ਉਹ ਸਟੇਜ ਤੇ ਆਉਣ ਜੀ। ਵਾਹਿਗੁਰੂ ਜੀ ਕਾ ਖਾਲਸਾ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਰਦਾਰ ਬਲਦੇਵ ਸਿੰਘ ਜੀ ਖਾਲਸਾ 500 ਰੁਪਈਆ, ਉਹਨਾਂ ਨੂੰ ਬੇਨਤੀ ਆ ਕਿ ਉਹ ਆ ਕੇ ਜਾਂ ਕਿਸੇ ਨੂੰ ਗਲੇ ਨਾ ਲਾਇਆ ਜਾਂ ਆਇਆਂ ਨੂੰ ਗੁਰਦੁਆਰੇ ਸਤਿਕਾਰ ਨਾ ਮਿਲਿਆ ਹੋਵੇ, ਉਹ ਸੰਗਤ ਦੱਸ ਸਕਦੀ ਆ। ਸੰਗਤ ਦਾ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਕੋਈ ਨਹੀਂ, ਰਲ ਮਿਲ ਕੇ ਆਪਾਂ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਚੋਣ ਲਈ ਕਦੇ ਵੀ ਕੋਈ ਤਤਕਾਰ ਨਹੀਂ ਕਰਨਾ। ਮੈਂ ਬੇਨਤੀ ਕਰਾਂ, ਬੱਚੀ ਪ੍ਰਭਨੂਰ ਕੌਰ ਦੇ ਮਾਤਾ ਜੀ ਆ ਕੇ ਸਰੋਪੇ ਦੀ ਬਖਸ਼ਿਸ਼ ਲੈਣ ਤੇ ਮਹਾਰਾਜ ਇਹਨਾਂ ਦੇ ਘਰੇ ਉਹ ਪ੍ਰਭਨੂਰ ਕੌਰ ਸਿੱਖੀ ਦਾ ਬੂਟਾ ਲਾ ਕੇ ਗਈ ਆ ਤੇ ਇਹਨਾਂ ਦੇ ਘਰੇ ਸਿੱਖੀ ਦਾ ਬੂਟਾ, ਬਾਣੀ ਦਾ ਬੂਟਾ ਜਿਹੜਾ ਉਹ ਕਾਇਮ ਰਵੇ। ਭੈਣ ਮੇਰੀ, ਇਹ ਮਨ ਨਹੀਂ ਹੌਲਾ ਕਰਨਾ, ਜਿਸ ਕੀ ਵਸਤ ਨਿਹਾਲ। ਸਰਦਾਰ ਇਕਬਾਲ ਸਿੰਘ ਜੀ, ਉਹਨਾਂ ਵੱਲੋਂ ਵੀ 500 ਰੁਪਏ ਦੀ ਸੇਵਾ ਕੀਤੀ ਹੈ, ਸਰੋਪੇ ਦੀ ਬਖਸ਼ਿਸ਼ ਲੈਣ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸਰਦਾਰ ਅਵਤਾਰ ਸਿੰਘ ਜੀ ਸ਼ੀਰਾ, ਉਸ ਪਰਿਵਾਰ ਵੱਲੋਂ ਵੀ 500 ਰੁਪਏ ਦੀ ਸੇਵਾ ਕੀਤੀ ਗਈ।
ਵਾਹਿਗੁਰੂ ਜੀ ਕੀ ਫਤਿਹ। ਗੁਰੂ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਬੈਠੀ ਸਰਬੱਤ ਸਾਧ ਸੰਗਤ ਜੀ, ਆਪ ਜੀ ਨੂੰ ਪਤਾ ਹੀ ਹੈ ਕਿ ਅੱਜ ਜੋ ਪ੍ਰਧਾਨ ਸਾਹਿਬ ਉਹਨਾਂ ਨੇ ਪਹਿਲਾਂ ਵੀ ਕਈ ਵਾਰ ਅਨਾਉਂਸਮੈਂਟ ਕੀਤੀ ਹੈ, ਸੋ ਅੱਜ ਵੀ ਕਰਕੇ ਗਏ ਨੇ ਵੀ ਜਿਨ੍ਹਾਂ ਜਿਨ੍ਹਾਂ ਸਿੰਘਾਂ ਨੇ ਗੁਰੂ ਮਹਾਰਾਜ ਦੇ ਦਰ ਦੀ ਸੇਵਾ ਕਰਨੀ ਹੈ, ਪ੍ਰਬੰਧਕ ਕਮੇਟੀ ਵਿੱਚ ਆਪਣੇ ਨਾਂ ਲਿਖਾਉਣੇ ਹਨ, ਤੇ ਉਹ ਮੈਨੂੰ ਸੇਵਾ ਬਖਸ਼ੀ ਗਈ ਹੈ ਵੀ ਕਾਪੀ ਮੇਰੇ ਕੋਲ ਹੈ, ਪੈਨ ਹੈ, ਸੋ ਆਪ ਉੱਠ ਕੇ ਆ ਜਾਣ ਤੇ ਆਪਾਂ ਨਾਂ ਲਿਖ ਲਈਏ ਸਾਰਿਆਂ ਦੇ। ਉਸ ਤੋਂ ਬਾਅਦ ਵਿਚਾਰ ਕਰਕੇ ਉਹਨਾਂ ਨੂੰ ਜੋ ਸਰੋਪੇ ਪਾਏ ਜਾਣੇ ਹਨ, ਪਾਏ ਜਾਣਗੇ। ਸੋ 5-7 ਮਿੰਟ ਦੇ ਵਿੱਚ ਵਿੱਚ ਪਹਿਲਾਂ ਉੱਠ ਕੇ ਆ ਜਾਓ ਸਾਰੇ, ਜਿਨ੍ਹਾਂ ਜਿਨ੍ਹਾਂ ਸਿੰਘਾਂ ਨੇ ਸੇਵਾ ਕਰਨੀ ਆ। ਤੇ
ਨਿਹਾਲ। ਸਰਦਾਰ ਇਕਬਾਲ ਸਿੰਘ ਜੀ, ਉਹਨਾਂ ਵੱਲੋਂ ਵੀ 500 ਰੁਪਏ ਦੀ ਸੇਵਾ ਕੀਤੀ ਹੈ, ਸਰੋਪੇ ਦੀ ਬਖਸ਼ਿਸ਼ ਲੈਣ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸਰਦਾਰ ਅਵਤਾਰ ਸਿੰਘ ਜੀ ਸ਼ੀਰਾ, ਉਸ ਪਰਿਵਾਰ ਵੱਲੋਂ ਵੀ 500 ਰੁਪਏ ਦੀ ਸੇਵਾ ਕੀਤੀ ਗਈ।